ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੀ ਕਿਤਾਬ ਹੈ ਜਿਹੜੀ ਜੀ DAIRY FARMING ਦੇ ਪ੍ਰੈਕਟੀਕਲ ਨੁਸਖੇ, 100% ਪ੍ਰੈਕਟੀਕਲ ਨੁਸਖੇ, ਵਿਗਿਆਨਕ DAIRY FARMING ਹੈ ਜਿਹੜੀ, ਉਹ ਜਿਹੜੀ ਹੈਗੀ ਕੱਲ ਤੋਂ, ਮਤਲਬ 15 ਤਰੀਕ ਤੋਂ ਜਿਹੜੀ ਹੈਗੀ ਉਹ ਉਪਲਬਧ ਹੋਏਗੀ। ਬਹੁਤ ਸਾਰੇ ਲੋਕਾਂ ਦੀਆਂ, ਜਿਹੜੀਆਂ ਪਸ਼ੂ ਪਾਲਕਾਂ ਦੀਆਂ ਇਹ ਸੀਗੇ ਸਵਾਲ ਸੀਗੇ, ਕਿਤਾਬ ਕਿੱਥੋਂ ਮਿਲੂਗੀ। ਇਹ ਕਿਤਾਬ ਆਨਲਾਈਨ ਵੀ ਮਿਲੇਗੀ, ਉਹਦਾ ਲਿੰਕ ਮੈਂ ਥੱਲੇ ਸ਼ੇਅਰ ਕਰ ਦੂੰਗਾ। ਬਾਕੀ ਇਹ ਕਿਤਾਬ ਖਰੀਦਣ ਵਾਸਤੇ ਤੁਸੀਂ ਇਹਦੀ ਜਿਹੜੀ ਕੀਮਤ ਹੈ ਉਹ 450 ਰੁਪਏ ਹੈ, 450 ਰੁਪਏ। ਤੁਸੀਂ ਜਿਹੜਾ ਮੇਰਾ ਨੰਬਰ ਹੈਗਾ 97801 45348, ਇਹ ਤੇ ਇਹ ਪੇਮੈਂਟ ਜਿਹੜੀ ਗੂਗਲ ਪੇ ਜਾਂ ਪੇਟੀਐਮ ਜਾਂ ਕਿਸੇ ਹੋਰ ਤਰੀਕੇ ਨਾਲ ਪਾ ਸਕਦੇ ਹੋ। ਔਰ ਜਿਹੜਾ ਦੂਸਰਾ WhatsApp number ਹੈ 97811 85348, ਉਹ ਤੇ ਆਪਣੀ ਪੇਮੈਂਟ ਦਾ ਸਕਰੀਨਸ਼ਾਟ, ਆਪਣਾ ਪੂਰਾ ਨਾਮ, ਪਤਾ, ਮੋਬਾਈਲ ਨੰਬਰ ਤੇ ਪਿੰਨ ਕੋਡ, ਪੂਰਾ ਨਾਮ, ਪਤਾ, ਮੋਬਾਈਲ ਨੰਬਰ ਤੇ ਪਿੰਨ ਕੋਡ, ਡਾਕਖਾਨੇ ਵਾਲਾ ਜਿਹੜਾ ਪਿੰਨ ਕੋਡ ਹੈ ਉਹ ਤੁਸੀਂ ਭੇਜ ਦੇਣਾ। 5 ਤੋਂ 7 ਦਿਨਾਂ 'ਚ ਇਹ ਕਿਤਾਬ ਤੁਹਾਡੇ ਰਾਹੀਂ ਤੁਹਾਡੇ ਕੋਲੇ ਰਜਿਸਟਰਡ ਪੋਸਟ ਰਾਹੀਂ ਪਹੁੰਚ ਜਾਏਗੀ। ਲਗਭਗ 280 ਪੰਨਿਆਂ ਦੀ ਕਿਤਾਬ ਹੈ, 44 45 ਜਿਹੜੇ ਹੈਗੇ ਇਹਦੇ ਵਿੱਚ ਪਾਠ ਜਾਂ ਚੈਪਟਰ ਨੇ, ਔਰ DAIRY FARMING ਦੇ ਸਾਰੇ ਚਲੰਤ ਮਸਲਿਆਂ ਵਾਲੇ ਜਿੰਨੇ ਵੀ ਹੈਗੇ ਇਹਦੇ ਬਾਰੇ ਜਾਣਕਾਰੀ ਦਿੱਤੀ ਵੀ ਹੈ। ਔਰ ਮੈਂ ਤੁਹਾਨੂੰ ਇੰਨੀ ਕੁ ਵਾਅਦਾ ਕਰਦਾ ਵੀ ਇਹ ਕਿਤਾਬ ਜਿੰਨੇ ਕੁ ਤੁਸੀਂ ਇਹਤੇ ਪੈਸੇ ਖਰਚੋਗੇ, ਮੇਰੀ ਪੂਰੀ ਕੋਸ਼ਿਸ਼ ਹੈ ਵੀ ਚੰਗੇ ਜਿਹੜੇ ਹੈਗੇ 5-7 ਪਸ਼ੂਆਂ ਵਾਲੇ ਜਾਂ ਉਸ ਤੋਂ ਵੱਡੇ ਜਿਹੜੇ ਹੈਗੇ ਜਾਂ ਛੋਟੇ ਪਸ਼ੂ ਪਾਲਕ ਵੀ ਜਿਹੜੇ ਹੈਗੇ, ਉਹਨਾਂ ਦੇ ਇਹ ਰੋਜ਼ ਦੇ ਇੰਨੇ ਕੁ ਪੈਸੇ ਬਚਾਉਣ ਦੀ ਜਿਹੜੀ ਜੇ ਫਾਰਮੂਲੇ ਤੁਸੀਂ ਇਹ ਲਾਗੂ ਕਰਦੇ ਹੋ ਤਾਂ ਇਹ ਕਿਤਾਬ ਇੰਨੇ ਕੁ ਜੋਗੀ ਤੁਹਾਨੂੰ ਜਿਹੜੀ ਜਾਣਕਾਰੀ ਦੇਗੀ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।